ਸਤਿ ਸ਼੍ਰੀ ਅਕਾਲ ਸਭ ਨੂੰ। ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਸਾਰੇ ਪੰਜਾਬੀ ਵੀਰ ਭੈਣ ਭਰਾਵਾਂ ਦਾ New Akalroop Marriage Bureau channel ਵਿੱਚ ਬਹੁਤ ਬਹੁਤ ਸਵਾਗਤ। ਔਰ ਅੱਜ ਦੀ ਇਸ ਵੀਡੀਓ ਵਿੱਚ ਲੜਕੀਆਂ ਦੇ ਰਿਸ਼ਤੇ ਨੋਟ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਔਰ ਇਸ ਦੀਆਂ ਜਿਹੜੀਆਂ ਨੋਟੀਫਿਕੇਸ਼ਨਸ ਨੇ, ਉਹਨਾਂ ਨੂੰ ਵੀ ਔਨ ਤੇ ਸੈੱਟ ਕਰ ਲਵੋ, ਯਾਨੀ ਕਿ ਬੈਲ ਆਈਕਨ ਨੂੰ ਆਲ ਤੇ ਸੈੱਟ ਕਰਨਾ ਹੈ, ਤਾਂ ਜੋ ਸਾਡੇ ਕੋਲ ਹਰ ਰੋਜ਼ ਨਵੇਂ-ਨਵੇਂ ਪ੍ਰੋਫਾਈਲਸ ਲੜਕੀਆਂ ਦੇ ਪਹੁੰਚ ਰਹੇ ਨੇ, ਉਹਨਾਂ ਸਾਰਿਆਂ ਦੀ ਇਨਫੋਰਮੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੋਂ ਸ਼ੁਰੂਆਤ ਕਰਦੇ ਹਾਂ ਲੜਕੀਆਂ ਦੇ ਰਿਸ਼ਤਿਆਂ ਦੀ ਜਾਣਕਾਰੀ। ਫਰਸਟ ਪ੍ਰੋਫਾਈਲ ਹੈ ਜੱਟ ਸਿੱਖ ਕਾਸਟ ਦੀ ਲੜਕੀ। ਡੇਟ ਆਫ ਬਰਥ ਹੈ 13 ਫਰਵਰੀ 1994। ਕੁਆਲੀਫਿਕੇਸ਼ਨ ਹੈ ਇਹਨਾਂ ਦੀ ਬੀਕਾਮ, ਹਾਈਟ 5 ਫੁੱਟ 4 ਇੰਚ, ਮੁੰਬਈ ਸਿਟੀ ਦੇ ਵਿੱਚ ਇਹ ਰਹਿ ਰਹੇ ਨੇ ਔਰ ਬੈਕਗ੍ਰਾਉਂਡ ਹੈ ਇਹਨਾਂ ਦੀ ਅੰਮ੍ਰਿਤਸਰ ਸਿਟੀ ਤੋਂ। ਲੜਕੀ ਕੰਪਨੀ ਦੇ ਵਿੱਚ ਵਧੀਆ ਜੌਬ ਕਰਦੀ ਹੈ ਔਰ ਇਹਨਾਂ ਨੂੰ ਜੱਟ ਸਿੱਖ ਕਾਸਟ ਤੋਂ ਹੀ ਲੜਕੇ ਦਾ ਪ੍ਰੋਫਾਈਲ ਚਾਹੀਦਾ ਹੈ, ਜਿਹੜਾ ਕਿਸੇ ਵੈਲ ਸੈਟਲ ਫੈਮਿਲੀ ਨੂੰ ਬਿਲੋਂਗ ਕਰਦਾ ਹੋਵੇ ਔਰ ਪ੍ਰਾਈਵੇਟ ਕੰਪਨੀ ਦੇ ਵਿੱਚ ਜੌਬ ਕਰਦਾ ਹੋਵੇ। ਫੈਮਿਲੀ ਦਾ ਫੋਨ ਨੰਬਰ ਨੋਟ ਕਰੋ ਜੀ, 8652534690, 8652534690। ਨੈਕਸਟ ਹੈ ਹੁਸ਼ਿਆਰਪੁਰ ਸਿਟੀ ਤੋਂ ਲੜਕੀ ਦਾ ਰਿਸ਼ਤਾ। ਲੜਕੀ ਬੈਂਕ ਦੇ ਵਿੱਚ ਮੈਨੇਜਰ ਹੈ। ਕਾਸਟ ਹੈ ਰਵਿਦਾਸੀਆ। 6 ਅਗਸਤ 1991 ਦਾ ਬਰਥ, 5 ਫੁੱਟ 1 ਇੰਚ ਹਾਈਟ, ਕੁਆਲੀਫਿਕੇਸ਼ਨ ਹੈ MCA, Master of Computer Application ਔਰ ਇਹਨਾਂ ਨੂੰ NRI ਲੜਕੇ ਦਾ ਰਿਸ਼ਤਾ ਚਾਹੀਦਾ ਹੈ, ਜਿਹੜਾ ਕੈਨੇਡਾ, ਆਸਟ੍ਰੇਲੀਆ ਜਾਂ ਨਿਊਜ਼ੀਲੈਂਡ ਵਿੱਚ PR ਹੋਵੇ। ਜਾਤੀ ਬੰਧਨ ਇਹਨਾਂ ਨੂੰ ਕੋਈ ਨਹੀਂ ਹੈ ਔਰ ਫੈਮਿਲੀ ਦਾ ਫੋਨ ਨੰਬਰ ਹੈ 7529985701, 7528985701। ਨੈਕਸਟ ਹੈ ਆਸਟ੍ਰੇਲੀਆ ਦੇ ਵਿੱਚ ਸਿਟੀਜ਼ਨ ਲੜਕੀ, ਜਿਹੜੀ ਮੰਗਲੀਕ ਹੈ। ਕਾਸਟ ਹੈ ਇਹਨਾਂ ਦੀ ਰਾਜਪੂਤ ਸਿੱਖ। 21 ਅਗਸਤ 1986 ਦਾ ਬਰਥ ਹੈ ਔਰ ਇਹਨਾਂ ਦਾ ਡਾਈਵੋਰਸ ਹੋਇਆ ਹੈ। ਫਾਦਰ ਇਹਨਾਂ ਦੇ ਪ੍ਰਾਈਵੇਟ ਬਿਜ਼ਨਸ ਕਰਦੇ ਨੇ, ਮਦਰ ਹਾਊਸ ਵਾਈਫ ਨੇ ਔਰ ਲੜਕਾ ਇਹਨਾਂ ਨੂੰ ਆਸਟ੍ਰੇਲੀਆ ਦੇ ਵਿੱਚ ਹੀ ਚਾਹੀਦਾ ਹੈ, ਜਿਹੜਾ ਮੰਗਲੀਕ ਹੋਵੇ। ਪੰਜਾਬ ਤੋਂ ਇਹ ਬਿਲੋਂਗ ਕਰਦੇ ਨੇ, ਪਟਿਆਲਾ ਸਿਟੀ ਤੋਂ। ਔਰ ਹੋਰ ਵਧੇਰੇ ਇਨਫੋਰਮੇਸ਼ਨ ਵਾਸਤੇ ਤੁਸੀਂ ਡਾਇਰੈਕਟ ਇਹਨਾਂ ਨੂੰ ਕਾਲ ਕਰ ਸਕਦੇ ਹੋ। ਇਹਨਾਂ ਦਾ ਫੋਨ ਨੰਬਰ ਹੈ 8427526354, 8427526354। ਨੈਕਸਟ ਹੈ ਮਜਬੀ ਸਿੱਖ ਕਾਸਟ ਦੀ ਲੜਕੀ, 27 ਦਸੰਬਰ 2002 ਦਾ ਜਨਮ, 5 ਫੁੱਟ ਹਾਈਟ, ਕੁਆਲੀਫਿਕੇਸ਼ਨ ਹੈ BSc nursing, Punjab ਤੋਂ ਬਿਲੋਂਗ ਕਰਦੇ ਨੇ, ਖੰਨਾ ਸਿਟੀ ਤੋਂ। ਜਾਤੀ ਬੰਧਨ ਇਹਨਾਂ ਨੂੰ ਕੋਈ ਨਹੀਂ ਹੈ। ਲੜਕਾ ਇਹਨਾਂ ਨੂੰ ਸਿਰਫ NRI ਚਾਹੀਦਾ ਹੈ, ਜਿਹੜਾ ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਜਾਂ ਫਿਰ ਇਟਲੀ ਤੋਂ ਹੋਵੇ। ਪੰਜਾਬ ਤੋਂ ਬਿਲੋਂਗ ਕਰਦੇ ਨੇ, ਖੰਨਾ ਏਰੀਆ ਤੋਂ ਔਰ ਇਹਨਾਂ ਦਾ ਫੋਨ ਨੰਬਰ ਹੈ 8427877968, ਦੂਸਰਾ ਹੈ 93164 77712। ਨੈਕਸਟ ਹੈ ਜੱਟ ਸਿੱਖ ਕਾਸਟ ਦੀ ਲੜਕੀ, ਕੁਆਲੀਫਿਕੇਸ਼ਨ ਹੈ BSc nursing, ਸਰਕਾਰੀ ਜੌਬ ਕਰਦੇ ਨੇ, ਸੈਲਰੀ ਹੈ ਇਹਨਾਂ ਦੀ 92,000। ਇੱਕ ਸਿਸਟਰ ਹੈ ਇਹਨਾਂ ਦੀ, ਇੱਕ ਬ੍ਰਦਰ ਹੈ, ਉਹ ਦੋਨੋਂ ਕੈਨੇਡਾ ਦੇ ਵਿੱਚ PR ਨੇ। 29 ਜੂਨ 1994 ਦਾ ਬਰਥ, 5 ਫੁੱਟ 3 ਇੰਚ ਹਾਈਟ, ਅੰਮ੍ਰਿਤਸਰ ਸਿਟੀ ਨੂੰ ਬਿਲੋਂਗ ਕਰਦੇ ਨੇ ਔਰ ਫੈਮਿਲੀ ਦਾ ਫੋਨ ਨੰਬਰ ਹੈ 7814155020, 7814155020।
ਨੈਕਸਟ ਹੈ ਜੱਟ ਸਿੱਖ ਕਾਸਟ ਦੀ ਲੜਕੀ, ਜਿਹੜੀ ਪ੍ਰਾਈਵੇਟ ਜੌਬ ਕਰਦੀ ਹੈ। 1993 ਦਾ ਬਰਥ, 5 ਫੁੱਟ 5 ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਗ੍ਰੈਜੂਏਸ਼ਨ ਬੀਕਾਮ ਔਰ ਐਲਐਲਬੀ ਕੀਤੀ ਹੋਈ ਹੈ। ਲੜਕਾ ਇਹਨਾਂ ਨੂੰ ਵੈਲ ਸੈਟਲ ਫੈਮਿਲੀ ਤੋਂ ਚਾਹੀਦਾ ਹੈ, ਜਿਹੜਾ ਕੋਈ ਪ੍ਰਾਈਵੇਟ ਜੌਬ ਕਰਦਾ ਹੋਵੇ ਜਾਂ ਫਿਰ ਕੋਈ ਬਿਜ਼ਨਸਮੈਨ ਹੋਵੇ। ਪੰਜਾਬ ਤੋਂ ਇਹ ਬਿਲੋਂਗ ਕਰਦੇ ਨੇ, ਜਲੰਧਰ ਏਰੀਆ ਤੋਂ, ਔਰ ਫੈਮਿਲੀ ਦਾ ਫੋਨ ਨੰਬਰ ਹੈ 99681 47520, 8968147520। ਸੋ ਇਹ ਸਨ ਅੱਜ ਦੀ ਵੀਡੀਓ ਵਿੱਚ ਲੜਕੀਆਂ ਦੇ ਖਾਸ ਰਿਸ਼ਤੇ। ਇਸ ਤੋਂ ਇਲਾਵਾ ਸਾਡੇ ਕੋਲ ਹੋਰ ਵੀ ਬਹੁਤ ਸਾਰੇ ਪ੍ਰੋਫਾਈਲਸ ਪਹੁੰਚ ਰਹੇ ਨੇ ਲੜਕੀਆਂ ਦੇ, ਔਰ ਇਸ ਨਵੇਂ ਚੈਨਲ ਦੇ ਵਿੱਚ ਸਿਰਫ ਲੜਕੀਆਂ ਦੀ ਐਡ ਹੀ ਦਿੱਤੀ ਜਾਂਦੀ ਹੈ, ਉਹ ਵੀ ਫ੍ਰੀ ਆਫ ਕਾਸਟ। ਸੋ ਅੱਜ ਹੀ ਆਪਣੀ ਬੇਟੀ ਦਾ ਤੁਸੀਂ ਜਿਹੜਾ ਹੈ ਪ੍ਰੋਫਾਈਲ ਭੇਜ ਸਕਦੇ ਹੋ, ਬਾਇਓਡਾਟਾ ਭੇਜ ਕੇ ਉਹਨਾਂ ਦੀ ਐਡ ਜਿਹੜੀ ਹੈ ਫ੍ਰੀ ਵਿੱਚ ਲਗਾਈ ਜਾਵੇਗੀ। ਅੱਜ ਦੀ ਇਹ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ। Thanks.